ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Sanjha Ghar ਵੱਲੋਂ ਹਰਮਿੰਦਰ। ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਪਿਛਲੇ ਹਫਤੇ ਅਸੀਂ ਇੱਕ ਸਪੈਸ਼ਲ ਪੰਜੀਰੀ ਸਰਦੀਆਂ ਲਈ ਬਣਾਈ ਸੀ, ਜਿਹੜੀ ਕਿ ਰਾਮਬਾਣ ਹੈ ਤਾਕਤ ਲਈ, ਗੋਡੇ ਮੋਢਿਆਂ ਤੇ ਕਮਰ ਦੇ ਦਰਦ ਲਈ। ਪੰਜੀਰੀ ਬਹੁਤ ਵਧੀਆ ਬਣੀ ਸੀ ਤੇ ਉਸ ਨੂੰ ਇੰਨਾ ਭਰਵਾਂ ਹੁੰਗਾਰਾ ਮਿਲਿਆ ਕਿ ਸਾਨੂੰ ਹੁਣ ਉਹ ਪੰਜੀਰੀ ਦੁਬਾਰਾ ਬਣਾਉਣੀ ਪੈ ਰਹੀ ਹੈ। ਪੰਜੀਰੀ ਦੀ ਫੀਡਬੈਕ ਬਹੁਤ ਵਧੀਆ ਸੀ ਤੇ ਪੰਜੀਰੀ ਦੇ ਵਿੱਚ ਇੰਨੀਆਂ ਜ਼ਿਆਦਾ ਚੀਜ਼ਾਂ ਨੇ ਕਿ ਜਿਹੜੀਆਂ ਸਰਦੀਆਂ ਦੇ ਵਿੱਚ ਸਾਡੇ ਖਾਣ ਲਈ ਬਹੁਤ ਹੀ ਲਾਹੇਵੰਦ ਨੇ। ਪੰਜੀਰੀ 'ਚ ਭੈਣ ਜੀ ਆਪਾਂ ਪਾਇਆ ਅਸ਼ਵਗੰਧਾ, ਸਫੈਦ ਮੂਸਲੀ, ਸਾਲਫ ਪੰਜਾ, ਇਹ ਬੇਸਣ 'ਚ ਬਣ ਰਹੀ ਹੈ। ਇਹਦੇ ਵਿੱਚ ਅਲਸੀ, ਕਾਲੀ ਮਿਰਚ, ਸੁੰਢ ਤੇ ਛੋਟਾ ਭਖੜਾ, ਅੰਬ ਹਲਦੀ, ਮੇਥੇ ਜਿਹੜੇ ਕਿ ਸਿਆਲਾਂ 'ਚ ਬਹੁਤ ਹੀ ਜ਼ਿਆਦਾ ਵਧੀਆ ਨੇ। ਬਾਕੀ ਇਹਦੇ ਵਿੱਚ ਆਪਾਂ ਸ਼ੱਕਰ ਪਾਉਣੀ ਆ ਜੀ, ਸੁੰਢ ਤੇ ਕਾਲੀ ਮਿਰਚ। ਸੋ ਇਹ ਸਾਰੀਆਂ ਚੀਜ਼ਾਂ ਦੀ ਰਲ ਕੇ ਪੰਜੀਰੀ ਬਣ ਰਹੀ ਆ। ਮੈਨੂੰ ਤਾਂ ਹੁਣ ਵੀ ਦੇਖ ਕੇ ਬੜਾ ਸੋਹਣਾ ਲੱਗਦਾ ਤੇ ਸ਼ੁੱਧ ਦੇਸੀ ਘਿਓ ਜਿਹੜਾ ਕਿ ਅਸੀਂ Sanjha Ghar ਦੇ ਵਿੱਚ ਤਿਆਰ ਕਰਦੇ ਹਾਂ, ਉਹਦੇ ਵਿੱਚ ਬਣਾਈ ਜਾ ਰਹੀ ਹੈ। ਸੋ ਤੁਸੀਂ ਜ਼ਰੂਰ ਇਸ ਪੰਜੀਰੀ ਨੂੰ ਟਰਾਈ ਕਰੋ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਖਾਧੀ। ਇਹ ਸਿਆਲਾਂ ਦੀ ਖਾਣ ਵਾਲੀ ਚੀਜ਼ ਆ, ਜ਼ਰੂਰ ਟਰਾਈ ਕਰੋ ਤੇ ਸਾਨੂੰ ਫੀਡਬੈਕ ਦਿਓ। ਇੱਦਾਂ ਹੀ Sanjha Ghar ਨੂੰ ਸਪੋਰਟ ਕਰਦੇ ਰਹੋ। ਧੰਨਵਾਦ ਜੀ।